Tiwana Radio ਦੇ ਸਤਿਕਾਰਯੋਗ ਸਰੋਤਿਓ, ਜਿਸ ਤਰ੍ਹਾਂ ਧਰਮ ਦੇ ਵਿੱਚ ਆਇਆ ਪਖੰਡ ਧਰਮ ਨੂੰ ਬਰਬਾਦ ਕਰ ਰਿਹਾ, ਇਸੇ ਤਰ੍ਹਾਂ ਦੀ ਇੱਕ ਹੋਰ ਕਹਾਣੀ ਰਾਏਪੁਰ ਤੋਂ ਆਈ ਹੈ, ਮੱਧ ਪ੍ਰਦੇਸ਼ ਤੋਂ ਤੇ ਉੜੀਸਾ। ਇਸ ਸੰਬੰਧੀ ਡੋਂਗਰਪੁਰ ਦੀਆਂ ਪਹਾੜੀਆਂ ਦੇ ਵਿੱਚ ਗੋਆ ਵਰਗਾ ਆਸ਼ਰਮ ਬਣਾਇਆ ਹੋਇਆ, ਐਨ ਸ਼ਾਹਾਨਾ ਆਸ਼ਰਮ ਹੈ, ਜਿਸ ਦੇ ਵਿੱਚ ਦੇਸ਼ ਵਿਦੇਸ਼ ਤੋਂ ਗੋਰੇ ਗੋਰੀਆਂ, ਬੜੇ ਅਮੀਰ ਲੋਕ ਆਉਂਦੇ ਨੇ। ਇਹ ਜਿਹੜਾ ਸਾਧ ਹੈ, ਇਹ ਵੀ ਬਾਣੀਆ ਹੈ, ਅਗਰਵਾਲ ਹੈ, ਤਰੁਣ ਅਗਰਵਾਲ ਉਰਫ ਸੋਨੂ, 45 ਸਾਲ ਉਮਰ ਦਾ ਹੈ। ਇਸ ਦਾ ਵਿਦੇਸ਼ ਦੇ ਨਾਲ ਬੜਾ ਕਨੈਕਸ਼ਨ ਹੈ। ਵਿਦੇਸ਼ ਤੋਂ ਬਹੁਤ ਸਾਰੇ ਗੋਰੇ ਗੋਰੀਆਂ ਜਾਂ ਅਮੀਰ ਐਲੀਟ ਲੋਕ ਇਹਦੇ ਫਾਰਮ 'ਚ ਆਉਂਦੇ ਨੇ। ਫਾਰਮ ਕਾਹਦਾ ਬੜਾ ਲਗਜ਼ਰੀ ਡੇਰਾ ਹੈ, ਜਿੱਥੇ ਹਰ ਸ਼ਰਾਬ ਸ਼ਬਾਬ ਚੱਲਦੀ ਹੈ, ਜਿਸਮਾਂ ਦੀ ਨੁਮਾਇਸ਼ ਹੁੰਦੀ ਹੈ, ਸਰੀਰਕ ਭੁੱਖਾਂ ਪੂਰੀਆਂ ਹੁੰਦੀਆਂ ਨੇ। ਤੇਰੇ ਅੰਦਰੋਂ ਮੈਲ ਨਾ ਜਾਵੇ ਮੱਸਿਆ ਨਹਾਉਣ ਵਾਲੀ, ਇਹ ਸਭ ਨਹਾਉਣ ਉੱਥੇ ਹੁੰਦੇ ਨੇ, ਮਸਾਜਾਂ ਹੁੰਦੀਆਂ ਨੇ, ਹੋਰ ਬੜਾ ਕੁਝ ਚੱਲਦਾ। ਡੋਂਗਰਪੁਰ ਪੁਲਿਸ ਨੇ ਗੋਆ ਪੁਲਿਸ ਦੇ ਨਾਲ ਸੰਪਰਕ ਕੀਤਾ। ਦਰਅਸਲ ਡੋਂਗਰਪੁਰ ਆਉਣ ਤੋਂ ਪਹਿਲਾਂ ਤਰੁਣ ਅਗਰਵਾਲ ਦਾ ਗੋਆ ਦੇ ਵਿੱਚ ਪੈਟਨਮ ਬੀਚ ਤੇ ਇੱਕ ਰਿਜ਼ੋਰਟ ਚੱਲਦਾ ਸੀ। ਇਸ ਰਿਜ਼ੋਰਟ ਦੇ ਵਿੱਚ ਆਉਣ ਵਾਲੇ ਵਿਦੇਸ਼ੀਆਂ ਤੇ ਹੋਰ ਸਥਾਨਕ ਲੋਕਾਂ ਨੂੰ ਯੋਗਾ ਸਿਖਾਉਣ ਦੇ ਨਾਂ ਤੇ ਇਸ ਨੇ ਹਜ਼ਾਰਾਂ ਲੋਕਾਂ ਤੋਂ ਲੱਖਾਂ ਰੁਪਏ ਦੀ ਰਾਸ਼ੀ ਬਟੋਰੀ ਹੈ। ਗੋਆ ਪੁਲਿਸ ਦੀ ਜਾਣਕਾਰੀ ਮੰਗਣ ਤੇ ਪੁਲਿਸ ਨੇ ਆਸ਼ਰਮ ਦੇ ਵਿੱਚ ਰਹਿਣ ਵਾਲੇ ਨੇਪਾਲੀ ਰਸੋਈਏ ਤੋਂ ਪੁੱਛਗਿੱਛ ਕੀਤੀ। ਰਸੋਈਏ ਨੇ ਆਸ਼ਰਮ ਦੇ ਵਿੱਚ ਆਉਣ ਵਾਲਿਆਂ ਦੇ ਸਾਰੇ ਨਾਂ, ਉਹਨਾਂ ਦੇ ਟਿਕਾਣੇ ਦੱਸ ਦਿੱਤੇ, ਜਿਨ੍ਹਾਂ ਦੇ ਨਾਂ ਟਿਕਾਣੇ ਪਤਾ ਨਹੀਂ ਸੀ ਲੱਗਦਾ। ਸੋ ਡੋਂਗਰਪੁਰ ਪੁਲਿਸ ਨੇ ਰੇਡ ਕੀਤੀ, ਜਿਸ ਦੌਰਾਨ ਉਸ ਆਸ਼ਰਮ ਦੇ ਵਿੱਚੋਂ ਗਾਂਜਾ, ਗੋਗੋ, ਇਤਰਾਜ਼ਯੋਗ ਦਵਾਈਆਂ, ਸੈਕਸ ਬੂਸਟ ਕਰਨ ਵਾਲੀਆਂ ਚੀਜ਼ਾਂ, ਇੱਕ ਕਮਰੇ ਦੇ ਬਾਹਰ ਇੱਕ ਕੰਕਾਲ ਦਾ ਵੀ ਸਟਰਕਚਰ ਟੰਗਿਆ ਹੋਇਆ ਮਿਲਿਆ, ਜਾਣੀ ਬਾਡੀ ਦਾ ਸਟਰਕਚਰ। ਇਹ ਪਖੰਡੀ ਬਾਬਾ ਯੋਗਾ ਫਾਰਮ ਦੇ ਸੰਬੰਧ ਰੱਖਣ ਵਾਲੇ 32 ਰਾਜਦਾਰਾਂ ਦੀ ਜਾਣਕਾਰੀ ਇਸ ਕੋਲ ਮਿਲੀ ਹੈ, ਯਾਨੀ 32 ਲੋਕ ਨੇ ਜਿਹੜੇ ਇਸ ਨਾਲ ਸਿੱਧੇ ਜੁੜੇ ਨੇ। ਇਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਦੇ ਵਿੱਚ ਪੁਲਿਸ ਅਫਸਰ ਜੁਟੇ ਹੋਏ ਨੇ। ਜਾਂਚ ਅਧਿਕਾਰੀਆਂ ਦਾ ਦੱਸਣਾ ਕਿ ਇਹ ਤਰੁਣ ਅਗਰਵਾਲ ਉਰਫ ਸੋਨੂ ਇੱਕ ਐਨਜੀਓ ਚਲਾਉਂਦਾ ਕ੍ਰਾਂਤੀ ਯੋਗਾ, ਜਿਸ ਦੇ ਵਿੱਚ 32 ਪ੍ਰਮੁੱਖ ਲੋਕਾਂ ਦੀ ਟੀਮ ਬਣਾ ਕੇ ਇਹ ਕੰਮ ਕਰਦਾ ਹੈ। ਯੂਰਪ ਤੋਂ ਜਾਂ ਹੋਰ ਵਿਦੇਸ਼ੀ ਮੁਲਕਾਂ ਤੋਂ ਇਸ ਨੂੰ ਫੰਡ ਆਉਂਦਾ ਹੈ। ਪੁਲਿਸ ਜਾਂਚ ਦੇ ਵਿੱਚ ਤਰੁਣ ਅਗਰਵਾਲ ਦੀ ਐਨਜੀਓ ਯੂਰਪ ਦੇ ਵਿੱਚੋਂ ਫੰਡ ਇਕੱਠਾ ਕਰਦੀ ਹੈ। ਇਸ ਐਨਜੀਓ ਨੂੰ ਕਿਸ ਕੰਮ ਲਈ ਇਹ ਫੰਡ ਆਉਂਦਾ ਹੈ, ਇਸ ਫੰਡ ਦਾ ਉਪਯੋਗ ਤਰੁਣ ਅਗਰਵਾਲ ਕਿਹੜੇ ਕੰਮਾਂ ਲਈ ਕਰਦਾ, ਇਹ ਜਾਂਚ ਦਾ ਵਿਸ਼ਾ ਹੈ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਕੁਝ ਐਨਜੀਓ ਦੀ ਜਾਣਕਾਰੀ ਆਉਣੀ ਅਜੇ ਬਾਕੀ ਹੈ। ਇਸ ਸੰਬੰਧੀ ਇਸ ਦੇ ਰਸੋਈਏ ਤੋਂ ਮਿਲੀ ਜਾਣਕਾਰੀ ਦੇ ਆਧਾਰ ਤੇ ਆਸ਼ਰਮ ਦੇ ਵਿੱਚ ਪਹੁੰਚਣ ਵਾਲੇ ਲੋਕਾਂ ਨਾਲ ਸੰਪਰਕ ਕੀਤਾ ਜਾ ਰਿਹਾ। ਤਰੁਣ ਅਗਰਵਾਲ ਦੇ ਖਿਲਾਫ ਜਾਂਚ ਕਰਨ ਵਾਲੇ ਅਫਸਰ ਨੇ ਦੱਸਿਆ ਕਿ ਉਸ ਦੇ ਆਸ਼ਰਮ ਦੇ ਵਿੱਚੋਂ ਗਾਂਜੇ ਦੀ, ਨਸ਼ਿਆਂ ਦੀ ਪੂਰਤੀ ਕਰਨ ਵਾਲੇ ਜਾਂ ਹੋਰ ਜਿਹੜੀਆਂ ਇਸ ਤਰ੍ਹਾਂ ਦੀਆਂ ਸਿੰਥੈਟਿਕ ਡਰੱਗ ਨੇ, ਉਹਨਾਂ ਦਾ ਇਸਤੇਮਾਲ ਕਰਨ ਵਾਲੇ ਲੋਕ ਆਉਂਦੇ ਨੇ। ਅਫਸਰਾਂ ਦੇ ਮੁਤਾਬਕ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੈਕਸਸ ਦੇ ਵਿੱਚ ਜੁੜੇ ਕਈ ਵੱਡੇ ਅਮੀਰਾਂ ਦਾ ਖੁਲਾਸਾ ਹੋ ਸਕਦਾ ਹੈ। ਸੋ ਇਹ ਜਿਹੜਾ ਗੋਆ ਦੇ ਵਿੱਚ ਇਹ ਜਿਹੜਾ ਰਿਜ਼ੋਰਟ ਚੱਲਦਾ ਸੀ, ਉਸ ਦੇ ਰਸੋਈਏ ਨੇ ਇਸ ਦੇ ਕਈ ਰਾਜ ਉਗਲੇ ਨੇ। ਸੋ ਇਸ ਕਰਕੇ ਇਸ ਨੇ ਡੋਂਗਰਪੁਰ ਦੀਆਂ ਪਹਾੜੀਆਂ ਦੇ ਵਿੱਚ ਵੀ ਗੋਆ ਵਰਗਾ ਇੱਕ ਆਸ਼ਰਮ ਚਲਾ ਰੱਖਿਆ ਸੀ। ਪਹਿਲਾਂ ਗੋਆ ਦੀ ਪੈਂਟਨਮ ਬੀਚ ਤੇ ਇਸ ਦਾ ਆਸ਼ਰਮ ਸੀਗਾ, ਉੱਥੇ ਯੋਗਾ ਸਿਖਾਉਂਦਾ ਸੀ। ਉਸ ਤੋਂ ਬਾਅਦ ਇਸਨੇ ਇਹਨਾਂ ਡੋਂਗਰਪੁਰ ਦੀਆਂ ਪਹਾੜੀਆਂ ਦੇ ਵਿੱਚ ਸੁੰਨਸਾਨ ਥਾਂ ਤੇ ਇਹ ਆਸ਼ਰਮ ਬਣਾਇਆ, ਜੋ ਕਿ ਅਯਾਸ਼ੀ ਦਾ ਅੱਡਾ ਹੈ। ਸੋ ਡੋਂਗਰਪੁਰ ਦੇ ਵਿੱਚੋਂ ਇਸ ਢੋਂਗੀ ਸਾਧ ਦਾ ਜੋ ਕੁਝ ਚੱਲਦਾ ਸੀ, ਕਿਉਂਕਿ ਉਸ ਆਸ਼ਰਮ ਦੇ ਨੇੜੇ ਤੇੜੇ ਕਿਸੇ ਨੂੰ ਫਟਕਣ ਨਹੀਂ ਸੀ ਦਿੱਤਾ ਜਾਂਦਾ, ਸੋ ਜਿਸ ਕਾਰਨ ਇਸ ਦੀ ਇਹ ਜਿਹੜੀ ਦੁਕਾਨਦਾਰੀ ਚੱਲਦੀ ਰਹੀ। ਸੋ ਇਸ ਸਿਲਸਿਲੇ ਵਿੱਚ ਧਰਮ ਨੂੰ ਬਦਨਾਮ ਕਰਦੇ ਇਹ ਲੋਕ ਨੇ। ਤੁਸੀਂ ਵੇਖੋ ਕਿ ਨੱਕ ਇਸ ਨੇ ਕਿੱਦਾਂ ਆਪਣਾ ਸ਼ਿੰਗਾਰਿਆ। ਸੋ ਇਸ ਤਰ੍ਹਾਂ ਦੇ ਲੋਕਾਂ ਦੇ ਨਕੇਲ ਪੈਣੀ ਚਾਹੀਦੀ ਹੈ, ਪਰ ਅਫਸੋਸ ਕਿ ਇਹ ਧਰਮ ਦੀ ਆੜ ਦੇ ਵਿੱਚ ਇਹ ਸਭ ਕੁਝ ਕਰਦੇ ਨੇ, ਜਿਸ ਕਰਕੇ ਉਹ ਜਿਸ ਤਰ੍ਹਾਂ ਗੁਰਵਾਕ ਆ ਕਿ ਧਰਮ ਪੰਖ ਕਰ ਉੱਡਿਆ, ਧਰਮ ਦੇ ਸਹਾਰੇ ਇਹ ਲੋਕ ਆਪਣਾ ਧਰਮ ਚਲਾਉਂਦੇ ਨੇ। ਬਾਣੇ ਦੇ ਸਹਾਰੇ ਇਹ ਲੋਕ ਧਾਰਮਿਕ ਬਾਣੀ ਦਾ ਦੁਰਉਪਯੋਗ ਕਰਦੇ ਨੇ। ਜੇ ਕੋਈ ਇਹਨਾਂ ਦੀ ਆਲੋਚਨਾ ਕਰਦਾ ਹੈ ਤਾਂ ਉਹ ਫਿਰ ਪਾਪੀ ਹੋ ਜਾਂਦਾ ਹੈ, ਉਹ ਫਿਰ ਨਾਸਤਕ ਹੋ ਜਾਂਦਾ ਤੇ ਉਹ ਫਿਰ ਰੱਬ ਦਾ ਵਿਰੋਧੀ ਹੋ ਜਾਂਦਾ ਹੈ ਤੇ ਉਸ ਨੂੰ ਫਤਵੇ ਦਰ ਫਤਵੇ ਦੇ ਕੇ ਕਾਮਰੇਡ, ਨਾਸਤਕ, ਲਾਹਨਤੀ, ਲਾਲ ਲੀਰ, ਪੀਲੀ ਲੀਰ, ਰੱਬ ਨੂੰ ਨਾ ਮੰਨਣ ਵਾਲਾ, ਪਤਾ ਨਹੀਂ ਕੀ ਕੀ ਫਤਵੇ ਦੇ ਕੇ ਕਾਫਰ ਬਣਾ ਕੇ ਫਿਰ ਉਸ ਨੂੰ ਇਸੇ ਤਰ੍ਹਾਂ ਜਿਹੜਾ ਹੈਗਾ ਹਾਸ਼ੀਏ ਤੋਂ ਧੱਕਿਆ ਜਾਂਦਾ। ਹਾਲਾਂਕਿ ਇਸ ਸਿਲਸਿਲੇ ਵਿੱਚ ਇਹ ਪਖੰਡ ਜਿਹੜਾ ਹੈ ਲਗਾਤਾਰ ਧਰਮ ਦੇ ਨਾਂ ਤੇ ਵੱਧ ਰਿਹਾ। ਹੁਣ ਤੁਸੀਂ ਮੋਦੀ ਸਾਹਿਬ ਦੇਖੋ ਕਿ ਇੱਕ ਨਵਾਂ ਹੀ ਕੋਈ ਆਚਾਰੀਆ ਆਇਆ, ਉਸ ਨੂੰ ਕਿਵੇਂ ਨਤਮਸਤਕ ਹੋ ਰਹੇ ਨੇ। ਦੇਸ਼ ਦਾ ਸਭ ਤੋਂ ਪਾਵਰਫੁਲ ਬੰਦਾ ਇੱਕ ਸਾਧ ਦੇ ਅੱਗੇ ਹੱਥ ਜੋੜੀ ਖੜ੍ਹਾ ਹੈ, ਨੰਗੇ ਪੈਰੀਂ ਖੜ੍ਹਾ ਹੈ। ਔਰ ਇਸ ਤਰ੍ਹਾਂ ਦੇ ਸਾਧ ਬਾਅਦ ਦੇ ਵਿੱਚ ਜੇਲ੍ਹਾਂ 'ਚ ਸੜਦੇ ਨੇ। ਸਰਕਾਰਾਂ ਬਦਲਦੀਆਂ ਨੇ, ਜਿਸ ਦੇ ਨਾਲ ਇਹਨਾਂ ਸਾਧਾਂ ਦਾ ਹੀਜ ਪਿਆਜ ਨੰਗਾ ਹੁੰਦਾ ਹੈ। ਸੋ ਲਓ ਦੋਸਤੋ, ਤੇ ਇਸ ਦੇ ਨਾਲ ਹੀ ਹੁਣ ਵਕਤ ਤੁਹਾਡੇ ਤੋਂ ਵਿਦਾਇਗੀ ਦਾ। ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਲਾਈਵ ਸੁਣਦੇ ਹੋ। ਧੰਨਵਾਦ ਸਾਡੇ ਸਪਾਂਸਰ ਸਾਹਿਬ ਦਾ। ਤੇ ਇਸ ਦੌਰਾਨ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਤੁਸੀਂ 98763 09655 ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਇਸੇ ਹੀ ਨੰਬਰ ਤੇ ਇਸ ਪ੍ਰੋਗਰਾਮ ਦਾ ਲਿੰਕ ਤੁਸੀਂ ਮੰਗਵਾ ਸਕਦੇ ਹੋ। 9876309655, 98763 09655, ਸੋਮਵਾਰ ਤੋਂ ਸ਼ਨੀਵਾਰ ਇਸ ਪ੍ਰੋਗਰਾਮ ਦੇ ਨਾਲ ਜੁੜ ਸਕਦੇ ਹੋ ਤੇ ਇਸ ਪ੍ਰੋਗਰਾਮ ਦਾ ਲਿੰਕ ਵੀ ਮੰਗਵਾ ਸਕਦੇ ਹੋ। ਤੇ ਸਾਨੂੰ ਸਪੋਰਟ ਕੀਤਾ ਨੋਰਡਿਕ ਪਲੱਸ ਫਾਰਮਾ ਨਾਰਵੇ ਵਾਲਿਆਂ ਨੇ। ਸੋ ਨਾਰਵੇ ਦੀ ਸੈਲਮਨ ਫਿਸ਼ ਦਾ ਬਣਿਆ ਹੋਇਆ ਤੇਲ ਤੇ ਇਸ ਤੇਲ ਤੋਂ ਬਣੇ ਹੋਏ ਕੈਪਸੂਲ ਤੁਸੀਂ ਮੰਗਵਾ ਸਕਦੇ ਹੋ ਨੋਰਡਿਕ ਪਲੱਸ ਫਾਰਮਾ ਦੇ ਸੀਈਓ ਰਜੀਵ ਕੌਸ਼ਿਕ ਸਾਹਿਬ ਤੋਂ। ਇਹ ਇੱਕ ਮੈਡੀਸਨ ਪ੍ਰੋਡਕਟ ਹੈ, ਦਵਾਈ ਦੇ ਤੌਰ ਤੇ ਇਹ ਫਿਸ਼ ਆਇਲ ਵਰਤਿਆ ਜਾਂਦਾ ਹੈ ਕੈਪਸੂਲਾਂ ਤੇ ਲਿਕੁਇਡ ਦੇ ਰੂਪ ਦੇ ਵਿੱਚ। ਇਹ ਹਾਸਲ ਕਰਨ ਲਈ ਤੁਸੀਂ ਨੋਰਡਿਕ ਪਲੱਸ ਫਾਰਮਾ ਦੇ ਸੀਈਓ ਰਜੀਵ ਕੌਸ਼ਿਕ ਸਾਹਿਬ ਨਾਲ ਖੁਦ ਉਹਨਾਂ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਹੈ ਉਹਨਾਂ ਦਾ 999 198 9999।
999-198-8989 ਤੇ ਨਾਰਵੇ ਦਾ ਨੰਬਰ ਹੈ 0047 411 631 57। 0047 ਨਾਰਵੇ ਦਾ ਕੋਡ ਹੈ। 41163157 ਨੰਬਰ ਹੈ ਉਹਨਾਂ ਦਾ ਨਾਰਵੇ ਦਾ। ਸੋ ਇਸੇ ਤਰ੍ਹਾਂ ਸਾਨੂੰ ਸਪੋਰਟ ਕੀਤਾ ਵਾਸ਼ਿੰਗਟਨ ਫਰੇਟ ਸਰਵਿਸ ਨੇ ਸਿਆਟਲ ਦੇ ਲੋਡ ਡਰਾਈਵਿੰਗ ਦੀ ਜੌਬ ਲਈ। ਹਮੇਸ਼ਾ ਯਾਦ ਰੱਖੋ, ਵਾਸ਼ਿੰਗਟਨ ਫਰੇਟ ਸਰਵਿਸ ਤੋਂ ਜਗਦੇਵ ਸਿੰਘ ਸੰਧੂ ਦਾ ਨੰਬਰ 253 266 6924 ਤੇ ਗੈਰੀ ਧਾਲੀਵਾਲ ਦਾ ਨੰਬਰ 206 354 4060। ਸਿਆਟਲ ਦੇ ਲੋਡ ਡਰਾਈਵਿੰਗ ਦੀ ਜੌਬ ਲਈ ਹਮੇਸ਼ਾ ਯਾਦ ਰੱਖੋ ਵਾਸ਼ਿੰਗਟਨ ਫਰੇਟ ਸਰਵਿਸ। ਇਸੇ ਤਰ੍ਹਾਂ ਸਾਨੂੰ ਸਪੋਰਟ ਕੀਤਾ ਹੈ ਐਸਐਸ ਟਰੱਕਿੰਗ ਤੋਂ ਸੁਖਜੀਤ ਸਿੰਘ ਸੰਧੂ ਰੁੜਕਾ ਕਲਾਂ ਵਾਲਿਆਂ ਨੇ, ਜਿਨ੍ਹਾਂ ਨੂੰ ਓਨਰ ਆਪਰੇਟਰਾਂ ਦੀ ਜ਼ਰੂਰਤ ਆ। ਵਧੀਆ ਕਿਰਾਏ ਭਾੜੇ ਨੇ। 2004 ਤੋਂ ਸ਼ਿਪਿੰਗ ਕੰਟੇਨਰ ਦਾ ਕਾਰੋਬਾਰ ਆਕਲੈਂਡ ਕੈਲੀਫੋਰਨੀਆ ਦੇ ਵਿੱਚ। ਤੁਸੀਂ ਸੰਪਰਕ ਕਰਨਾ ਐਸਐਸ ਟਰੱਕਿੰਗ ਤੋਂ ਸੁਖਜੀਤ ਸਿੰਘ ਸੰਧੂ ਰੁੜਕਾ ਕਲਾਂ ਵਾਲਿਆਂ ਦਾ ਨੰਬਰ 510 750 3598। ਤੇ ਉਧਰ ਫੌਜਾ ਸਿੰਘ ਸਰਾਰੀ ਨੂੰ ਵੀ ਕਲੀਨ ਚਿੱਟ ਮਿਲ ਗਈ ਹੈ ਤੇ ਡਾਕਟਰ ਸਿੰਗਲਾ ਨੂੰ ਵੀ ਮਿਲ ਗਈ ਹੈ। ਭਗਵੰਤ ਮਾਨ ਆਪਣੇ ਫੈਸਲਿਆਂ ਤੋਂ ਪਲਟ ਰਹੇ ਨੇ, ਜਿਸ ਕਰਕੇ ਆਲੋਚਨਾ ਉਹਨਾਂ ਦੀ ਵੀ ਹੋ ਰਹੀ ਹੈ ਤੇ ਦਲਜੀਤ ਦੋਸਾਂਝ ਨੂੰ ਸਿਮਰਨਜੀਤ ਮਾਨ ਹੋਰਾਂ ਨੇ ਵੀ ਸਪੋਰਟ ਕੀਤਾ ਹੈ। ਚਲੋ, ਦਲਜੀਤ ਦਾ ਕਾਰੋਬਾਰ ਵਧੀਆ ਚੱਲ ਨਿਕਲਿਆ। ਉਧਰ ਪਾਕਿਸਤਾਨ ਦੇ ਵਿੱਚ ਵਿਸਫੋਟਕ ਪਦਾਰਥਾਂ ਨਾਲ ਭਰੀ ਕਾਰ ਨੇ ਫੌਜੀ ਕਾਫਲੇ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ 16 ਫੌਜੀ ਜਵਾਨਾਂ ਦੀ ਮੌਤ ਹੋ ਗਈ ਹੈ। ਪਾਕਿਸਤਾਨ ਦੇ ਸੂਬਾ ਖੈਬਰ ਪਖਤੂਨਖਵਾ ਦੇ ਵਿੱਚ ਇਹ ਘਟਨਾ ਘਟੀ ਹੈ। ਤੇ ਕੌਮਾਂਤਰੀ ਅਦਾਲਤ ਨੇ ਸਿੰਧੂ ਜਲ ਸੰਧੀ ਤੇ ਪਾਕਿਸਤਾਨ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ। ਤੇ ਲਓ ਫਿਰ ਦੋਸਤੋ, ਇਸ ਦੇ ਨਾਲ ਹੀ ਦਿਓ ਵਿਦਾਇਗੀ। ਪ੍ਰੋਗਰਾਮ ਚੰਗਾ ਲੱਗਦਾ, ਸ਼ੇਅਰ ਤੇ ਸਾਂਝਾ ਜ਼ਰੂਰ ਆਪਣੇ ਦੋਸਤਾਂ ਮਿੱਤਰਾਂ ਤੱਕ ਕਰਿਆ ਕਰੋ। ਸੋ ਇਸ ਦੇ ਨਾਲ ਹੀ ਦਿਓ ਆਗਿਆ, ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।